ਪੁਲਿਸ ਹੁਣ ਜਦੋਂ ਦਾ ਮੈਂ ਜਥੇਬੰਦੀ 'ਚ ਕੰਮ ਕਰ ਰਿਹਾ, ਉਦੋਂ ਦਾ ਮੇਰੇ ਵੱਲ ਕੋਈ ਨਹੀਂ ਮੈਨੂੰ ਪਰੇਸ਼ਾਨ ਕਰ ਰਿਹਾ, ਕਿਉਂਕਿ ਜਥੇਬੰਦੀ ਨੇ ਮੇਰੀ ਬਾਂਹ ਫੜੀ ਅਤੇ ਉਦੋਂ ਦਾ ਮੈਂ ਬਹੁਤ ਸੁਰਖਰੂ ਹਾਂ ਅਤੇ ਮੈਂ ਜਥੇਬੰਦੀ ਦੇ ਵਿੱਚ ਹੀ ਦਿਨ ਰਾਤ ਕੰਮ ਕਰ ਰਿਹਾ।
ਜਥੇਬੰਦੀ ਕੰਮ ਕਰ, ਜਥੇਬੰਦੀ ਕਿਹੜੀ 'ਚ
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਿੱਚ ਜਿਹੜਾ ਮੈਂ ਲਗਾਤਾਰਤਾ ਦੇ ਵਿੱਚ ਕੰਮ ਕਰ ਰਿਹਾ।
ਲਗਾਤਾਰ ਤੋਂ?
ਹਾਂਜੀ,
ਤੁਸੀਂ ਮਤਲਬ ਖਾੜਕੂ ਸੰਘਰਸ਼ ਚੋਂ ਨਿਕਲੇ ਬੰਦੇ, ਜੇਲ੍ਹਾਂ ਵੀ ਕੱਟੀਆਂ, ਉਸ ਲਹਿਰ ਨਾਲ ਜੁੜੇ ਬੰਦੇ, ਇੱਧਰ ਜਿਹੜੀ ਜਥੇਬੰਦੀ ਤੁਸੀਂ ਐ, ਇਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਤਾਂ ਕਾਮਰੇਡਾਂ ਦੇ, ਤਾਂ ਸਿੱਖ ਧਰਮ ਨੂੰ ਨਹੀਂ ਮੰਨਦੇ, ਇੱਥੋਂ ਤੱਕ ਵੀ ਪ੍ਰਧਾਨ ਤੇ ਇਲਜ਼ਾਮ ਲੱਗਦੇ ਨੇ।
ਅਸੀਂ ਅੱਜ ਤੱਕ ਦੇਖਿਆ ਪ੍ਰਧਾਨ ਜੀ ਨੇ ਅੱਜ ਵੀ ਆਏ ਸੀ, ਸਾਨੂੰ ਮਿਲੇ ਆ, ਕੋਈ ਐਸੋ ਹੀ ਗੱਲ ਨਹੀਂ ਹੈ।
ਹੂੰ
ਇਹ ਸਿਰਫ ਜਿਹੜਾ ਪ੍ਰੋਪੋਗੰਡਾ ਕੀਤਾ ਜਾਂਦਾ ਆ ਜਾਂ ਸਰਕਾਰ ਵੱਲੋਂ ਏਜੰਸੀਆਂ ਵੱਲੋਂ ਕੀਤਾ ਜਾਂਦਾ, ਕਿਉਂਕਿ ਪ੍ਰਧਾਨ ਜੀ ਕਹਿੰਦੇ ਵੀ ਬਾਬੇ ਨਾਨਕ ਦੇ ਜਿਹੜੇ ਕਹੇ ਅਨੁਸਾਰ ਚੱਲੋ, ਕਿਰਤ ਕਰੋ, ਵੰਡ ਛਕੋ ਤੇ ਜਿਹਦੀ ਕੋਈ ਬਾਂਹ ਨਹੀਂ ਫੜਦਾ ਉਹਦੀ ਬਾਂਹ ਫੜੋ।
ਹੂੰ
ਮਤਲਬ ਐਸੀ ਗੱਲ ਇੱਕ ਅੱਜ ਇੱਕ ਇੱਕ ਬਹੁਤ ਸੋਸ਼ਲ ਮੀਡੀਆ ਚੱਲਦੇ, ਪ੍ਰਧਾਨ ਜੀ ਫਤਿਹ ਨਹੀਂ ਬੁਲਾਉਂਦੇ, ਪਰ ਸਾਨੂੰ ਅੱਜ ਤੱਕ ਕਿਸੇ ਨੇ ਰੋਕਿਆ ਨਹੀਂ ਤੇ ਨਾ ਕੋਈ ਇਹੋ ਜਿਹੀ ਗੱਲ ਸਾਡੇ ਤੱਕ ਸਾਡੇ ਸਾਹਮਣੇ ਚੱਲੀ ਆ।
ਹੂੰ
ਮੈਨੂੰ ਕ ਕਾਫੀ ਸਮਾਂ ਹੋ ਗਿਆ ਜਿਹੜਾ ਜਥੇਬੰਦੀ ਦੇ ਵਿੱਚ ਕੰਮ ਕਰਨੇ, ਕਈ ਸਾਲ ਹੋ ਗਏ ਆ,
ਹੂੰ
ਤੇ ਇਹੋ ਜਿਹੀ ਕੋਈ ਗੱਲ ਨਹੀਂ ਆ। ਉਹ ਤਾਂ ਕਹਿੰਦੇ ਵੀ ਜਿਹੜਾ ਮਨੁੱਖ ਮਨੁੱਖ ਨਾਲ ਪਿਆਰ ਕਰੋ ਤੇ ਜਿਹੜੇ ਵੰਡ ਛਕੋ ਤੇ ਨਿੱਕੇ ਛੋਟੇ ਦਾ ਜਿਹੜਾ ਭੇਦਭਾਵ ਉਹਨੂੰ ਖਤਮ ਕਰੋ।
ਹੂੰ ਮਤਲਬ ਤੁਹਾਨੂੰ ਇਹ ਚੀਜ਼ 'ਚ ਫਰਕ ਲੱਗਿਆ ਨਹੀਂ ਕਦੇ?
ਨਹੀਂ ਲੱਗਿਆ। ਜੋ ਲੋਕ ਕਹਿ ਰਹੇ ਉਹਦੇ ਤੋਂ ਉਹ ਤਾਂ ਕੋਹਾਂ ਦੂਰ ਆ, ਉਹਦੇ ਵਿੱਚ ਕੋਈ ਸੱਚਾਈ ਨਹੀਂ ਆ।
ਹੂੰ ਹੂੰ
ਕਈ ਲੋਕ ਹੋ ਸਕਦਾ ਸਾਨੂੰ ਹੁਣ ਵੇਖ ਕੇ ਗਾਲਾਂ ਵੀ ਕੱਢਣ, ਪਰ ਇਹੋ ਜਿਹੀ ਕੋਈ ਗੱਲ ਨਹੀਂ ਆ।
ਹੂੰ ਹੂੰ
ਉਗਰਾਹਾਂ ਜਥੇਬੰਦੀ ਸੱਚੀ ਸੁੱਚੀ ਜਥੇਬੰਦੀ ਆ, ਜਿੱਦੇ ਕਿਸੇ ਨਾਲ ਜ਼ੁਲਮ ਹੁੰਦਾ ਉਹਦੇ ਨਾਲ ਖੜਦੀ ਆ
ਹੂੰ
ਤੇ ਕਿਤੇ ਧੱਕਾ ਨਹੀਂ ਹੋਣ ਦਿੰਦੇ। ਤੇ ਸਰਕਾਰ ਜਦੋਂ ਕੋਈ ਨੀਤੀਆਂ ਪਾਲਿਸੀਆਂ ਲੈ ਕੇ ਆਉਂਦੀ, ਖੁੱਲ੍ਹ ਕੇ ਉੱਤੇ ਬੋਲਦੀ ਆ ਤੇ ਲੜਦੀ ਆ।
ਹੂੰ
ਆਹ ਲੈਂਡ ਪੂਲਸ ਪਾਲਿਸੀ ਆਈ ਸੀ, ਉਹਦੇ 'ਤੇ ਵੀ ਉਹਨਾਂ ਖੁੱਲ੍ਹ ਕੇ ਗੱਲ ਕੀਤੀ ਤੇ ਉਹ ਜਿਹੜੀ ਰੱਦ, ਪਹਿਲਾਂ ਅਸੀਂ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੁਜ਼ਾਹਰਾ ਕੀਤਾ ਸੀ ਇਸ ਲੈਂਡ ਪਾਲਿਸੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ।
ਹੂੰ ਹੂੰ
ਪਹਿਲ ਕਦਮੀ ਜਿਹੜੀ ਪਹਿਲਾ ਜਿਹੜਾ ਧਰਨਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਉਗਰਾਹਾਂ ਜਥੇਬੰਦੀ ਵੱਲੋਂ ਪ੍ਰਧਾਨ ਕਸ਼ਮੀਰ ਸਿੰਘ ਤੰਗਈ ਦੀ ਅਗਵਾਈ ਦੇ ਵਿੱਚ ਲੱਗਾ ਸੀ।
ਜਿਹੜਾ ਤੁਸੀਂ ਇਹ ਗੱਲ, ਮਤਲਬ ਆਪਾਂ ਗੱਲ ਕੀਤੀ ਸੀ ਨਵੇਂ ਮੁੰਡਿਆਂ ਦੀ, ਜਦੋਂ ਹੁਣ ਉਹ ਗੱਲ ਕਰਦੇ ਨੇ ਤੁਹਾਡੇ ਤੁਹਾ ਮਤਲਬ ਜੇ ਆ ਤੁਹਾਡੇ ਹਾਲਾਤ ਆ ਕੇ ਦੇਖਣ ਜਾਂ ਪਰਿਵਾਰ ਦੇ ਹਾਲਾਤ ਆ ਕੇ ਦੇਖਣ, ਜਿਹੜੇ ਜਿਨ੍ਹਾਂ ਨੂੰ ਹੁਣ ਚਾਅ ਚੜ੍ਹ ਜਾਂਦਾ ਕਿ ਅਸੀਂ ਆਦਰ ਫੇਸਬੁੱਕ 'ਤੇ ਜ਼ਿਆਦਾ ਨਹੀਂ, ਗਰਾਊਂਡ 'ਤੇ ਤਾਂ ਹਜੇ ਉਹ ਗੱਲ ਹੈ ਹੀ ਨਹੀਂ ਕਿਤੇ। ਤੁਸੀਂ ਤਾਂ ਗਰਾਊਂਡ ਵਾਲੇ ਬੰਦੇ ਹੋ, ਜਿਨ੍ਹਾਂ ਨੇ ਗਰਾਊਂਡ 'ਤੇ ਸਭ ਕੁਝ ਦੇਖਿਆ, ਹੰਢਾਇਆ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਅਸੀਂ ਤਾਂ ਉਹਨਾਂ ਨੂੰ ਇਹੋ ਸੁਣਾ ਦੇਣਾ ਚਾਹੁੰਦੇ ਵੀ ਕਿਰਤ ਕਰੋ ਤੇ ਜਿਹੜੀਆਂ ਇਹ ਬਹਿਕਾਵੇ ਵਾਲੀਆਂ ਗੱਲਾਂ ਵਿੱਚ ਦੇ ਵਿੱਚ ਨਾ ਆਓ। ਇਹ ਇਹਦੇ ਵਿੱਚ ਕੋਈ ਮਤਲਬ ਇਹ ਪ੍ਰਚਾਰ ਕਰਕੇ ਜਾਂ ਉਹਨਾਂ ਨੂੰ ਬਗਲਾ ਕੇ ਇੱਧਰ ਪਾਇਆ ਜਾਂਦਾ। ਜਿਹੜੇ ਬੰਦੇ ਇੱਧਰ ਪਾਉਂਦੇ, ਉਹਨਾਂ ਦੇ ਪਰਿਵਾਰ ਜਾਂ ਬੱਚੇ ਉਹਨਾਂ ਦੇ ਬਾਹਰ ਅਮਰੀਕਾ ਵਗੈਰਾ ਦੇ ਵਿੱਚ ਜੋਬਾਂ ਕਰ ਰਹੇ ਜਾਂ ਸਰਕਾਰੀ ਆਨੰਦ ਮਾਣ ਰਹੇ ਆ।
ਹੂੰ।
ਇਹ ਲੋਕਾਂ ਨੂੰ ਆਪਣਾ ਤੋਰ ਤੋਰੀ ਫਿਰਕਾ ਚਲਾਉਣ ਵਾਸਤੇ ਇੱਧਰ ਤੋਰਿਆ ਜਾਂਦਾ ਆ ਅਤੇ ਭੜਕਾਊ ਨੌਜਵਾਨਾਂ ਨੂੰ ਭਾਸ਼ਣ ਦਿੱਤਾ ਜਾਂਦਾ ਹੈ।
ਹੂੰ।
ਅਤੇ ਜਿਹੜਾ ਉਦੋਂ ਗੁਣ ਖੂਨ ਜਿਹੜਾ ਜੋਸ਼ੀਲਾ ਹੁੰਦਾ, ਉਹ ਇਸ ਗੱਲ ਨੂੰ ਬਹੁਤ ਛੇਤੀ ਜਿਹੜਾ ਚੁੱਕਦਾ ਆ।
ਹੂੰ।
ਲੋਕ ਗੱਲਾਂ ਦੇ ਵਿੱਚ ਬਹੁਤ ਛੇਤੀ ਨਾਲ। ਪਰ ਅਸੀਂ ਇਹ ਆਪਣੇ ਪਿੰਡੇ 'ਤੇ ਹੰਢਾਇਆ ਆ, ਪਰ ਬਹੁਤ ਸਾਡਾ ਨੁਕਸਾਨ ਹੋਇਆ, ਕੋਈ ਕੇਸ ਦੀ ਸਾਰ ਨਹੀਂ ਲੈਂਦਾ।
ਹੂੰ।
ਮੇਰੇ ਤੇ ਕਈ ਵਾਰ ਗੱਲ ਮੇਰੀ ਬਹਿਸ ਵੀ ਹੋ ਜਾਂਦੀ ਆ ਕਿ ਤੁਸੀਂ ਮਤਲਬ ਇਹ ਆਹ ਗੱਲ ਕਰਦੇ ਹੋ। ਮੈਂ ਕਿਹਾ ਮੈਂ ਕੁਛ ਸਭ ਕੁਛ ਮੈਂ ਆਪਣੇ ਪਿੰਡੇ 'ਤੇ ਹੰਢਾਇਆ, ਮੈਂ ਦੇਖਿਆ ਅਤੇ ਮੇਰੇ ਤੱਕ ਕਿਸੇ ਨੇ ਅੱਜ ਤੱਕ ਪਹੁੰਚ ਨਹੀਂ ਕੀਤੀ। ਇਹਦੇ ਨਾਲ ਇੱਕ ਮੇਰਾ ਮਾਮੇ ਦਾ ਪਰਿਵਾਰ ਆ, ਉਹਦਾ ਵੀ ਮਤਲਬ ਉਸ ਘਰ ਦਾ ਪੂਰਾ ਖਾਤਮਾ ਹੀ ਹੋ ਗਿਆ। ਗੋਰੇ ਨੰਗਲ ਦੇ ਵਿੱਚ ਇੱਕ ਮੁਕਾਬਲਾ ਜਿਹੜਾ ਹੋਇਆ ਸੀ, ਜਿਹਦੇ ਵਿੱਚ ਮੇਰੇ ਭਰਾ ਜੀ ਸ਼ਹੀਦ ਹੋਏ ਸੀ, ਸਵਰਨਜੀਤ ਸਿੰਘ ਸੋਨਾ ਮੰਦਰ ਵਾਲੇ ਤੋਂ, ਉਹ ਉਸ ਮੁਕਾਬਲੇ 'ਤੇ ਸ਼ਹੀਦ ਹੋਇਆ ਸੀ। ਉਹੀ ਹੀ ਘਰ ਦੇ ਵਿੱਚ ਘਰ ਨੂੰ ਚਲਾਉਣ ਵਾਲਾ ਸੀ। ਦੋ ਜਿਹੜੇ ਉਹਦੇ ਭਰਾ ਸੀ, ਉਹ ਬਿਲਕੁਲ ਸਿੱਧੇ ਪੱਧਰੇ ਸੀ। ਉਹ ਅੱਜ ਉਸ ਘਰ ਦਾ ਨਿਸ਼ਾਨ ਨਹੀਂ ਰਿਹਾ। ਉਹ ਕਹਿਣ ਨੂੰ ਲਾ ਲਈਏ ਵੀ ਉਹ ਬੀਜ ਨਾਸ ਹੋ ਗਿਆ, ਜਿਹੜਾ ਉਸ ਘਰ ਦਾ ਵੀ ਗਾਂਹ ਬਿਲਕੁਲ ਖਤਮ ਹੀ ਹੋ ਗਿਆ।
ਹੂੰ। ਮਤਲਬ ਤੁਹਾਡੇ ਭਰਾ ਦੀ ਸ਼ਹੀਦੀ ਹੋਈ, ਤੁਹਾਡੇ ਮਾਮੇ ਦੇ ਪੁੱਤ ਦੀ ਵੀ ਸ਼ਹੀਦੀ ਹੋਈ,
ਸਾਡੀ ਮੇਰੇ ਮਾਮੇ ਦੇ ਪੁੱਤ ਦੀ ਵੀ ਸ਼ਹੀਦੀ ਹੋਈ, ਉਹਨਾਂ ਦਾ ਖਤਮ ਹੋ ਗਿਆ ਜੀ।
ਵੀ ਉਹਨਾਂ ਦਾ ਘਰ ਖਤਮ ਹੋ ਗਿਆ ਅੱਜ।
ਇਹ ਮਤਲਬ ਉਸ ਘਰ ਦਾ ਆਪਾਂ ਕਹਿ ਲਈਏ ਵੀ ਬੀਜ ਨਾਸ ਹੋ ਗਿਆ, ਜਿਹੜਾ ਪੰਜਾਬੀ ਦਾ ਆਪਾਂ ਸ਼ਬਦ ਆ।
ਹੂੰ। ਹੂੰ। ਤੇ ਤੁਹਾਡਾ ਹੀ ਮਸਾਂ ਹੀ ਬਚਿਆ।
ਮੇਰਾ ਵੀ ਹਾਂਜੀ, ਕਿਉਂਕਿ ਬਹੁਤ ਹੀ ਮਤਲਬ ਬਹੁਤ ਤਸ਼ੱਦਦ ਚੱਲ ਕੇ ਜੁਰਮ ਸਹਿ ਕੇ ਤੇ ਹੁਣ ਆਪਾਂ ਜਿਹੜੇ ਘਰ ਰਹਿ ਰਹੇ ਹਾਂ, ਉਹ ਵੀ ਮਤਲਬ ਜੇ ਤੇ ਉਗਰਾਹਾਂ ਜਥੇਬੰਦੀ ਮੈਂ ਨਾ ਜੁਆਇਨ ਕਰਦਾ, ਇਹਦੇ ਵਿੱਚ ਨਾ ਆਉਂਦਾ, ਤੇ ਜਿਹੜੇ ਮੇਰੇ ਕੋਲ ਦੋ ਚਾਰ ਮਰਲੇ ਹੈਗੇ ਉਹ ਵੀ ਵਿਕ ਜਾਣੇ ਸੀ।
ਹੂੰ।
ਹੋ ਸਕਦਾ ਇਹ ਮੇਰਾ ਘਰ ਵੀ ਵਿਕ ਜਾਂਦਾ, ਕਿਉਂਕਿ ਜਦੋਂ ਪੁਲਿਸ ਨੇ ਚੁੱਕ ਕੇ ਖੜਨਾ, ਤੁਹਾਨੂੰ ਪਤਾ ਜੋ ਹਾਲਾਤ ਆ, ਜਿੰਨਾ ਚਿਰ ਕੁਛ ਦਓ ਨਾ ਓਨਾ ਚਿਰ ਕਿਸੇ ਨੂੰ ਛੱਡਦੇ ਨਹੀਂ।
ਹੂੰ।
ਪਰ ਮੈਂ ਜਦੋਂ ਦਾ ਉਗਰਾਹਾਂ ਜਥੇਬੰਦੀ ਦੇ ਕਹਿ ਰਿਹਾ, ਲੋਕ ਸੌ ਸੌ ਮਾੜਾ ਕਰ ਜਾਣ, ਪਰ ਮੈਨੂੰ ਅੱਜ ਤੱਕ ਮੁਸ਼ਕਲ ਨਹੀਂ ਆਇਆ। ਜਦੋਂ ਦਾ ਮੈਂ ਜਥੇਬੰਦੀ ਜੁਆਇਨ ਕੀਤੀ, ਕਦੇ ਪੁਲਿਸ ਮੁਲਾਜ਼ਮ ਨੇ ਮੇਰੇ ਵੱਲ ਵੇਖਿਆ ਨਹੀਂ ਆ।
ਹੂੰ।
ਨਹੀਂ ਤਾਂ ਕੋਈ ਲਾਗੇ ਚਾਗੇ ਵਾਰਦਾਤ ਹੋਣੀ, ਚੱਕ ਲੈਣਾ ਉਸੇ ਵੇਲੇ ਲੈ ਜਾਂਦੇ ਜਾਂ ਕਹਿਣਾ ਵੀ ਥਾਣੇ ਹਾਜ਼ਰੀ ਲਵਾਓ।
ਹੂੰ। ਹੂੰ। ਮਤਲਬ ਇਹ ਚੀਜ਼ ਦੀ ਬੜੀ ਮਤਲਬ ਦਿੱਕਤ ਆਉਂਦੀ ਆ। ਤੁਹਾਡੀਆਂ ਜੇਲ੍ਹ ਦੀਆਂ ਫੋਟੋਆਂ?
ਇਹ ਮੇਰੀਆਂ ਜਿਹੜੀਆਂ ਜੇਲ੍ਹ ਦੀਆਂ ਫੋਟੋਆਂ ਜਿਹੜੀਆਂ ਅਸੀਂ ਅੰਦਰ ਰਹੇ ਹਾਂ।
ਹੂੰ। ਵਕੀਲ ਫਿਰ ਆਪ ਕਰਦੇ ਹੁੰਦੇ ਸੀਗੇ
ਵਕੀਲ ਅਸੀਂ ਦੀ ਆਪਣੇ ਆਪ ਕੀਤੀ, ਆਪ ਦੇ ਪੈਸੇ ਨਾਲ,
ਆਪਦੇ ਪੈਸਿਆਂ ਦਾ? ਉਹ ਵੀ ਕਿਸੇ ਨੇ ਕਿਤੇ ਕਿਸੇ ਨੇ ਵਕੀਲ ਨਹੀਂ ਭੇਜਿਆ ਤੁਹਾਡੇ ਲਈ?
ਕਿਸੇ ਨੇ ਨਹੀਂ ਵਕੀਲ ਭੇਜਿਆ।
ਕੇਸ ਵੀ ਆਪਦੇ ਖਰਚੇ ਤੇ ਲੜੇ ਆ ਸਾਰੇ?
ਆਪ ਦੇ ਖਰਚੇ ਤੇ ਲੜੇ ਆ ਬਿਲਕੁਲ। ਕਿਸੇ ਨੇ ਸਾਡਾ ਕੋਈ ਸੰਪਰਦਾਰ ਨੇ ਕੋਈ ਵਕੀਲ ਨਹੀਂ ਕਰਕੇ ਦਿੱਤਾ ਬਿਲਕੁਲ।
ਹੂੰ
ਇੱਕ ਆਪਣਾ ਇੱਕ ਜੇਲ੍ਹ ਕਾਂਡ ਜਿਹੜਾ ਹੋਇਆ ਪੀਲੀਭੀਤ, ਉਹਦੇ ਵਿੱਚ ਮੈਨੂੰ ਪਿੱਛੇ ਜੇ ਇੱਕ ਦੋ ਸਾਲ ਹੋ ਗਏ ਜਾਂ ਤਿੰਨ ਸਾਲ ਹੋ ਗਏ ਹੋਣਗੇ, ਸ਼੍ਰੋਮਣੀ ਕਮੇਟੀ ਨੇ ਇੱਕ ਪੰਜਾਹ ਹਜ਼ਾਰ ਰੁਪਇਆ ਜਿਹੜਾ ਮੈਨੂੰ ਉਹਦਾ ਚੈੱਕ ਦਿੱਤਾ ਸੀ ਤਾਂ ਆਰਥਿਕ ਪੱਖੋਂ।
ਹੂੰ
ਬਾਕੀ ਦਾ ਅਜੇ ਤੱਕ ਕੋਈ ਨਹੀਂ ਪਹੁੰਚਿਆ ਤੇ ਨਾ ਕੋਈ ਸਾਨੂੰ ਕਿਤੇ ਕੋਈ ਨੌਕਰੀ ਦਿੱਤੀ ਗਈ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ, ਕਿਉਂਕਿ ਧਾਰਮਿਕ ਸੰਸਥਾ ਹੈ। ਇਹਨਾਂ ਇਹਦਾ ਫਰਜ਼ ਬਣਦਾ ਵੀ ਜੇ ਅਸੀਂ ਨਹੀਂ ਨੌਕਰੀ ਕਰ ਸਕਦੇ, ਸਾਡੇ ਕੰਮ ਬੱਚਿਆਂ ਨੂੰ ਦੇਣ ਦੇਣੀ ਚਾਹੀਦੀ ਹੈ।
ਵੀ ਦੇਣੀ ਚਾਹੀਦੀ ਹੈ। ਹੂੰ ਹੂੰ ਕੋਈ ਵੱਡੀ ਗੱਲ ਨਹੀਂ।
ਕੋਈ ਵੱਡੀ ਗੱਲ ਨਹੀਂ ਆ।
ਹਾਂ।
ਮੇਰੇ ਨਾਲ ਦੇ ਸਾਥੀ ਕਈ ਸਤਾਈਆਂ ਸਤਾਈਆਂ ਸਾਲਾਂ ਬਾਅਦ ਵੀ ਜੇਲ੍ਹ 'ਚੋਂ ਛੁੱਟੇ ਆ।
ਸਤਾਈ ਸਾਲਾਂ ਬਾਅਦ।
ਸਤਾਈ ਸਾਲਾਂ ਬਾਅਦ। ਇੱਕ ਯੂਪੀ ਦਾ ਵਰਿਆਮ ਸਿੰਘ, ਉਹ ਸਤਾਈ ਸਾਲਾਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਛੁੱਟਾ ਸੀ। ਉਹਦਾ ਜੁਰਮ ਵੀ ਕੋਈ ਨਹੀਂ ਸੀ। ਲੋਕ ਨਹੀਂ ਜਾਣਦੇ, ਅਸੀਂ ਜਾਣਦੇ, ਅਸੀਂ ਇਕੱਠੇ ਰਹੇ ਹਾਂ, ਇਕੱਠੇ ਸੌਂਦੇ ਬਹਿੰਦੇ ਰਹੇ ਹਾਂ।
ਹੂੰ
ਉਹਦਾ ਸਾਲਾ ਜਿਹੜਾ ਉਹ ਖਾੜਕੂ ਸੀ, ਉਹਨੇ ਵਾਰਦਾਤ ਕੀਤੀ, ਕੋਈ ਬੰਦੇ ਮਰ ਗਏ ਤੇ ਉਹਦੇ ਉੱਤੇ ਫਿੱਟ ਕਰ ਦਿੱਤੇ, ਉਹਦੇ ਸਾਲੇ ਤੇ, ਉਹਦੇ ਭਤੀਏ ਤੇ, ਉਹਦੇ ਪਿਓ ਤੇ।
ਹੂੰ
ਜਿਹੜਾ ਉਹਦਾ ਪਿਓ ਉਹਦੀ ਅੰਦਰ ਹੀ ਜੇਲ੍ਹ ਦੇ ਵਿੱਚ ਹੀ ਡੈਥ ਹੋਈ ਤੇ ਜਿਹੜਾ ਉਹ ਬਹੁਤ ਉਹਨੇ ਪੰਜਾਬ ਦੇ ਵਿੱਚ ਉਹਦੇ ਭਤੀਏ ਨੇ ਚਲਾਨ ਪਲੇ, ਉਹ ਜੇਲ੍ਹ ਦੇ ਵਿੱਚੋਂ ਨਿਕਲ ਕੇ ਤੇ ਮਸਾਂ ਹੀ ਨਿਕਲਿਆ। ਉਸ ਵਰਿਆਮ ਸਿੰਘ ਜਿਹੜਾ ਸਤਾਈਆਂ ਸਾਲਾਂ ਬਾਅਦ ਨਿਕਲਿਆ, ਜਦੋਂ ਕਰੋਨਾ ਕਾਲ ਆਇਆ ਸੀ ਉਦੋਂ ਦੀ ਡੈਥ ਹੋਈ ਹੈ।
ਹੂੰ ਮਤਲਬ ਬਹੁਤ ਕੁਝ ਝੱਲਣਾ ਪੈਂਦਾ।
ਬਹੁਤ ਕੁਝ ਝੱਲਣਾ ਪੈਂਦਾ।
ਹੂੰ
ਤੇ
ਜਿਵੇਂ ਉਦੋਂ ਕੁੱਟ ਪਈ, ਜੋ ਤੁਸੀਂ ਕਿਹਾ ਵੀ ਬ- ਬੁਰੇ ਹਾਲਾਤ ਕਰਤੇ ਕੁੱਟ-ਕੁੱਟ ਕੇ, ਅੱਜ ਵੀ ਉਹ ਯਾਦ ਆ ਜਾਂਦੀ ਹੈ ਜੀ?
ਯਾਦ ਵਾਲੀ ਗੱਲ ਤੁਹਾਨੂੰ ਦੱਸਦੀ ਵੀ ਸਾਡਾ ਜਿਹੜਾ ਸਰੀਰ ਆ ਉਹ ਅੱਜ ਵੀ ਦਰਦ ਕਰਦਾ ਹੈ, ਅੱਜ ਵੀ ਕਰਦਾ।
ਅੱਜ ਵੀ ਦਰਦ ਕਰਦਾ।
ਜਿਹੜੀਆਂ ਸਾਨੂੰ ਕੁੱਟਮਾਰ ਸਾਡੀ ਹੋਈ ਆ, ਉਹ ਅੱਜ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ। ਉਦੋਂ ਅਸੀਂ ਜਵਾਨੀ ਦੇ ਵਿੱਚ ਸੀ, ਮਹਿਸੂਸ ਨਹੀਂ ਕੀਤਾ। ਤਿਉਂ ਤਿਉਂ ਸਹੀ ਬੁਢਾਪੇ ਵੱਲ ਨੂੰ ਜਾ ਰਹੇ, ਸਾਡੇ ਜਿਹੜੇ ਹੱਡ ਪੈਰ ਆ ਉਹ ਉਹ ਦਰਦ ਹੁੰਦੇ ਆ,
ਹੂੰ
ਉਹਦੀ ਮੁਸ਼ਕਲ ਸਾਨੂੰ ਆ ਰਹੀ ਆ ਇਸ ਚੀਜ਼ ਦੀ।
ਇਸ ਚੀਜ਼ ਦੀ ਮਤਲਬ ਜਿਵੇਂ ਕਹਿੰਦੇ ਵੀ ਉਹ ਮਤਲਬ ਬਾਕੀ ਖੁੱਟ ਤੇ ਤਾਂ ਕੁੱਟ ਪਈ ਨਜਾਇਜ਼ ਆ ਜਿਵੇਂ ਕਹਿੰਦੇ ਆ।
ਹਾਂ, ਕੁੱਟ ਪਈ ਮਤਲਬ ਬੇਹਿਸਾਬੀ, ਗਿਣਤੀ ਮਿੰਤੀ ਨਹੀਂ ਕੋਈ, ਇਹਨਾਂ ਤਸ਼ੱਦਦ ਹੋਇਆ।
ਕੋਈ ਗਿਣਤੀ ਮਿੰਤੀ ਨਹੀਂ। ਹੂੰ ਤਾਂ ਹੀ ਸਾਈ ਸਾਈਨਾਈਟ ਚੱਬਦੇ ਸੀ ਵੀ ਇਸ ਤਸ਼ੱਦਦ ਤੋਂ ਬਚਿਆ ਜਾ ਸਕੇ।
ਹਾਂਜੀ, ਕਿਉਂਕਿ ਉਹ 'ਚੋਂ ਕਿੰਨੇ ਵੀ ਕਿਉਂਕਿ ਜੁਰਮ ਹੀ ਇੰਨਾ ਕਰਦਾ ਜਾਂ ਉੱਧਰ ਸੌ ਪਰਸੈਂਟ ਬੰਦੇ ਨੂੰ ਮਾਰ ਹੀ ਦਿੰਦੇ ਸੀ। ਸਾਡੀ ਕਿਸਮਤ ਚੰਗੀ ਸੀ, ਸਾਡਾ ਐਨਕਾਊਂਟਰ ਨਹੀਂ ਕੀਤਾ ਤੇ ਨਹੀਂ ਤੇ ਸਾਨੂੰ ਇਹ ਵੀ ਸਾਡੀ ਗ੍ਰਿਫਤਾਰੀ ਹੋਣੀ, ਸਾਡੇ ਤੇ ਤਸ਼ੱਦਦ ਜਿਹੜੀ ਹੋਇਆ, ਇਹਨਾਂ ਤਸ਼ੱਦਦ ਕਰਕੇ ਸਾਡਾ ਐਨਕਾਊਂਟਰ ਕਰ ਦੇਣ, ਇਹਦੇ ਨਾਲੋਂ ਤਾਂ ਖੁਦ ਹੀ ਖੁਦਕੁਸ਼ੀ ਕਰਕੇ ਆਪਣੇ ਆਪ ਨੂੰ ਸਮਾਪਤ ਕਰ ਦਿਓ।
ਹੂੰ।